ਤੂੰ ਨਾ ਸਾਡੇ ਬੜੇ ਭਰਾ ਮਾਰੇ ਝੂਠੇ ਜਾਲੀ ਐਨਕਾਊਂਟਰਾਂ ਦੇ ਵਿੱਚ। ਤੇ ਮੇਰੀ ਗੱਲ ਸੁਣ ਲੈ, ਮੈਂ ਬੋਲਦਾ ਹੀ ਮਨ ਕਨਫਾਮਪੁਰ ਵਾਲਾ, ਠੀਕ ਆ ਨਾ? ਹਰੀ ਹੁਣ ਤੇ ਤੈਨੂੰ ਲੋਕੇਸ਼ਨ ਦਊਂਗਾ ਬਰਾੜਾ ਵੀ ਮਨ ਆਇਆ ਵਾ ਤੇ ਨਹੀਂ ਤੂੰ ਬਰਾੜਾ। ਤੂੰ ਮੇਰੇ ਭਰਾ ਦੇ ਮੂੰਹ 'ਚ ਪਿਸਤੌਲ ਪਾ ਕੇ ਗੌਂਡਰ ਤੇ ਗੋਲੀ ਮਾਰੀ ਨਾ, ਤੂੰ ਮੇਰੇ ਭਰਾ ਨੂੰ ਟੌਰਚਰ ਕੀਤਾ ਸੀ ਨਾ ਬਰਾੜਾ, ਤੇ ਕੋਈ ਕੋਈ ਭੁੱਖ ਨਹੀਂ ਹੈਗੀ ਪਾਸਪੋਰਟ ਕਿਸੇ ਦੀ ਇੱਥੇ, ਮੈਨੂੰ ਭਾਵੇਂ ਅੱਜ ਇੰਡੀਆ ਸੁੱਟ ਦੇਣ, ਕੋਈ ਚੱਕਰ ਨਹੀਂ ਹੈਗਾ ਮੈਨੂੰ, ਕੀ ਪਤਾ ਮੈਂ ਹੀ ਆ ਰਿਹਾ ਇੱਥੇ। ਤੇ ਕੋਈ ਗੱਲ ਨਹੀਂ, ਪਹਿਲਾਂ ਮੇਰੇ ਭਰਾ ਝੱਲ ਤੇ ਦੱਸੂ ਕਿੱਥੇ ਬੈਠੇ ਮੇਰੇ ਭਰਾ। ਤੇ ਆ ਜੀ, ਜਿਹੜੀ ਲੋਕੇਸ਼ਨ ਦਊਂਗਾ ਆ ਜੀ। ਤੂੰ ਨਾ ਸਾਡੇ ਬੜੇ ਭਰਾ ਮਾਰੇ ਝੂਠੇ ਜਾਲੀ ਐਨਕਾਊਂਟਰਾਂ ਦੇ ਵਿੱਚ। ਤੇ ਮੇਰੀ ਗੱਲ ਸੁਣ ਲੈ, ਮੈਂ ਬੋਲਦਾ ਹੀ ਮਨ ਕਨਫਾਮਪੁਰ ਵਾਲਾ, ਠੀਕ ਆ ਨਾ? ਹਰੀ ਹੁਣ ਤੇ ਜੇ ਮੈਨੂੰ ਆਉਣਾ ਪਿਆ ਨਾ ਬਾਰਡਰ ਟੱਪ ਕੇ ਤੇ ਮੈਂ ਆਉਂਗਾ ਤੇ ਤੈਨੂੰ ਲੋਕੇਸ਼ਨ ਦਊਂਗਾ ਬਰਾੜਾ ਵੀ ਮਨ ਆਇਆ ਵਾ ਤੇ ਨਹੀਂ ਤੂੰ ਬਰਾੜਾ। ਤੂੰ ਮੇਰੇ ਭਰਾ ਦੇ ਮੂੰਹ 'ਚ ਪਿਸਤੌਲ ਪਾ ਕੇ ਗੌਂਡਰ ਤੇ ਗੋਲੀ ਮਾਰੀ ਨਾ, ਤੂੰ ਮੇਰੇ ਭਰਾ ਨੂੰ ਟੌਰਚਰ ਕੀਤਾ ਸੀ ਨਾ ਬਰਾੜਾ, ਤੇ ਕੋਈ ਕੋਈ ਭੁੱਖ ਨਹੀਂ ਹੈਗੀ ਪਾਸਪੋਰਟ ਕਿਸੇ ਦੀ ਇੱਥੇ, ਮੈਨੂੰ ਭਾਵੇਂ ਅੱਜ ਇੰਡੀਆ ਸੁੱਟ ਦੇਣ, ਕੋਈ ਚੱਕਰ ਨਹੀਂ ਹੈਗਾ ਮੈਨੂੰ, ਕੀ ਪਤਾ ਮੈਂ ਹੀ ਆ ਰਿਹਾ ਇੱਥੇ। ਮਰੂੰਗਾ ਤੇ ਪੰਜਾਬ 'ਚ ਹੀ ਮਰੂੰਗਾ, ਕੋਈ ਗੱਲ ਨਹੀਂ ਆ, ਆਉਂਗਾ ਜਦੋਂ ਚੈਲੰਜ ਐਕਸੈਪਟ ਕਰੇਗਾ ਨਾ ਬਰਾੜਾ। ਤੇ ਕੋਈ ਗੱਲ ਨਹੀਂ, ਪਹਿਲਾਂ ਮੇਰੇ ਭਰਾ ਝੱਲ ਲਈ ਤੇ ਦੱਸੂ ਕਿੱਥੇ ਬੈਠੇ ਮੇਰੇ ਭਰਾ। ਤੇ ਆ ਜੀ, ਜਿਹੜੀ ਲੋਕੇਸ਼ਨ ਦਊਂਗਾ ਆ ਜੀ ਤੇ ਮੁਕਾਬਲਾ ਕਰੀਂ, ਬਾਕੀ ਤੇ ਔਕਾਤ ਨਹੀਂ ਕਿ ਤੂੰ ਮੇਰੇ ਭਰਾ ਦਾ ਮੁਕਾਬਲਾ।